ਅ, ਜੀ ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਕਾਫੀ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਬਣੀਆਂ ਹੋਈਆਂ ਨੇ, ਡੇ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਕਾਫੀ ਨੀਚੇ ਚੱਲ ਰਿਹਾ ਹੈ। ਜਿਵੇਂ ਕੱਲ੍ਹ ਦਾ ਜੋ ਮੈਕਸਿਮਮ ਟੈਂਪਰੇਚਰ ਨੌਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸਤਾਰਾਂ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਔਰ ਇਹ ਨੌਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜਾ ਚਾਰ ਜਨਵਰੀ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਦਾ ਲੋਐਸਟ ਟੈਂਪਰੇਚਰ ਰਿਕਾਰਡ ਹੋਇਆ। ਸੋ ਅਸੀਂ ਦੇਖ ਰਹੇ ਹਾਂ ਕਿ ਕਾਫੀ ਜਿਹੜੀਆਂ ਇੰਟੈਂਸ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ। ਅ, ਇਹਦੇ ਤੋਂ ਪਹਿਲਾਂ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਦੋ ਹਜ਼ਾਰ ਦੇ ਵਿੱਚ ਰਿਕਾਰਡ ਹੋਇਆ ਸੀ ਚਾਰ ਜਨਵਰੀ ਨੂੰ, ਬਟ ਹੁਣ ਇਹ ਲੋਐਸਟ ਉੱਨੀ ਸੌ ਸੱਤਰ ਤੋਂ ਨੌਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਕੱਲ੍ਹ ਰਿਕਾਰਡ ਕੀਤਾ ਗਿਆ। ਸੋ ਕਾਫੀ ਕੋਲਡ ਡੇਜ਼ ਜਿਹੜੇ ਚੱਲ ਰਹੇ ਨੇ। ਔਰ ਜੇ ਨਾਈਟ ਟਾਈਮ ਟੈਂਪਰੇਚਰ ਦੇਖੀਏ ਤਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਸੋ ਅਸੀਂ ਕਹਿ ਸਕਦੇ ਹਾਂ ਕਿ night time temperature near normal ਚੱਲ ਰਿਹਾ ਹੈ, ਬਟ ਡੇ ਟਾਈਮ ਟੈਂਪਰੇਚਰ ਜਿਹੜਾ ਉਹ ਨਾਰਮਲ ਤੋਂ ਕਾਫੀ ਨੀਚੇ ਚੱਲ ਰਿਹਾ ਹੈਗਾ। ਸੋ ਕਾਫੀ ਸਵੀਅਰ ਜਿਹੜੇ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਅ, ਔਰ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਸੰਘਣੀ ਤੋਂ ਕਾਫੀ ਸੰਘਣੀ ਧੁੰਦ ਔਰ ਕੋਲਡ ਡੇ ਕੰਡੀਸ਼ਨਸ ਇਸੇ ਤਰ੍ਹਾਂ ਪ੍ਰੀਵੇਲ ਕਰਨ ਦੀ ਪ੍ਰੀਡਿਕਸ਼ਨ ਹੈ। ਅ, ਅਸੀਂ ਇੱਕ ਪਿੱਛੇ ਥੋੜ੍ਹਾ ਡਬਲਿਊ ਡੀ ਸਿਸਟਮ ਵੀ ਦੇਖ ਰਹੇ ਹਾਂ, ਉਹਦੇ ਕਰਕੇ ਅੱਠ ਨੌ ਨੂੰ ਕਿਤੇ ਕਿਤੇ ਅ, ਹਲਕੇ ਛਿੱਟੇ ਜ਼ਰੂਰ ਹੋ ਸਕਦੇ ਨੇ, ਬਟ ਜ਼ਿਆਦਾ ਕੋਈ ਹੈਵੀ ਰੇਨ ਦੀ ਪ੍ਰੀਡਿਕਸ਼ਨ ਨਹੀਂ ਹੈ।
ਧੁੱਪ ਕਦੋਂ ਤੱਕ ਹੋ ਜਾਏਗੀ ਜੀ?
ਅ, ਆਉਣ ਵਾਲੇ ਤਿੰਨ ਚਾਰ ਦਿਨ ਤਾਂ ਹਲੇ ਅਸੀਂ ਨਹੀਂ ਐਕਸਪੈਕਟ ਕਰ ਰਹੇ ਕਿ ਧੁੱਪ ਹੋਏਗੀ, ਉਹਦੇ ਤੋਂ ਬਾਅਦ ਕੰਡੀਸ਼ਨਸ ਇੰਪਰੂਵ ਹੋ ਸਕਦੀਆਂ ਨੇ।
ਤੇ ਬਾਰਿਸ਼ ਤੁਸੀਂ ਕਹਿ ਰਹੇ ਹੋ ਅੱਠ ਨੌ ਤੱਕ, ਅੱਠ ਨੌ ਨੂੰ ਬਾਰਿਸ਼ ਆਏਗੀ?
ਅ, ਇੱਕ ਵੀਕ ਸਿਸਟਮ ਜਿਹੜਾ ਬਣਿਆ ਹੋਇਆ, ਲਾਈਟ ਸ਼ਾਵਰਸ ਕਿਤੇ ਕਿਤੇ ਹੋ ਸਕਦੇ ਨੇ।
ਕੋਈ ਮੈਸੇਜ ਜੀ ਸਾਰਿਆਂ ਵਾਸਤੇ?
ਅ, ਨਹੀਂ ਜੀ, ਜੋ night time temperature near normal ਚੱਲ ਰਿਹਾ ਹੈਗਾ, ਡੇਜ਼ ਕੋਲਡ ਨੇ, ਬਟ ਕਿਉਂਕਿ ਫੌਗੀ ਕੰਡੀਸ਼ਨਸ ਨੇ, ਸੋ ਕ੍ਰੌਪਸ ਨੂੰ ਮੋਇਸਚਰ ਵੀ ਮਿਲ ਜਾਂਦਾ, ਸੋ ਇਹਦਾ ਕੋਈ ਨੈਗੇਟਿਵ ਇੰਪੈਕਟ ਅਸੀਂ ਨਹੀਂ ਕ੍ਰੌਪ ਤੇ ਐਕਸਪੈਕਟ ਕਰ ਰਹੇ। ਸੋ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ। ਔਰ
ਨਾਰਮਲ ਪੀਪਲ ਨੂੰ ਕੋਈ ਮੈਸੇਜ ਹੈਗਾ ਜੀ ਸਰ ਸਰਦੀ
ਅ, ਬਿਲਕੁਲ ਜੀ, ਆਮ ਲੋਕਾਂ ਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਜਿਹੜੇ ਸਵੀਅਰ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ, ਸੋ ਉਹਨਾਂ ਨੂੰ ਜਿਹੜਾ ਅ, ਇੰਨੀਆਂ ਕੋਲਡ ਕੰਡੀਸ਼ਨਸ ਤੋਂ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਐਕਸਪੋਜ਼ਰ ਤੋਂ ਬਚੋ। ਔਰ ਸੈਕੰਡਲੀ, ਕਿਉਂਕਿ ਸੰਘਣੀ ਧੁੰਦ ਦੀ ਵੀ ਅ, ਆਉਣ ਵਾਲੇ ਇੱਕ ਦੋ ਦਿਨ ਹਲੇ ਪ੍ਰੀਡਿਕਸ਼ਨ ਹੈ, ਸੋ ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ, ਉਹਨਾਂ ਦਾ ਵੀ ਜ਼ਰੂਰ ਧਿਆਨ ਰੱਖੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵਿਜ਼ੀਬਿਲਿਟੀ ਕਾਫੀ ਘੱਟ ਜਾਂਦੀ ਹੈ। ਸਫ਼ਰ ਤਾਂ ਹੀ ਕਰੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਅਵੋਇਡ ਕਰੋ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।